ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਹੈ ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਤੁਹਾਡਾ Dhiman C S C cafe channel ਦੇ ਵਿੱਚ। ਅੱਜ ਵੀ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ S S C ਦੁਆਰਾ ਕੱਢੀ ਗਈ DELHI POLICE CONSTABLE ਦੀ ਭਰਤੀ, ਜੋ ਕਿ ਟੋਟਲ ਪੋਸਟਾਂ ਪਚੱਤਰ ਸੌ ਪੈਂਹਠ ਨੇ। ਜਿਵੇਂ ਕਿ ਤੁਸੀਂ ਸਕਰੀਨ ਉੱਪਰ ਦੇਖ ਰਹੇ ਹੋ, DELHI POLICE ਦੀ ਇਹ ਭਰਤੀ ਹੈ ਬਈ। ਤੇ ਵੀਡੀਓ ਨੂੰ ਆਪਾਂ ਜ਼ਿਆਦਾ ਲੰਬੀ ਨਹੀਂ ਕਰਦੇ, ਸੋ ਜਾਣਦੇ ਹਾਂ ਭਰਤੀ ਦੀ ਕੁਝ ਡਿਟੇਲ। ਜਿਵੇਂ ਕਿ ਬਈ ਮੈਂ ਤੁਹਾਨੂੰ ਦੱਸ ਚੁੱਕਿਆ ਵੀ S S C Staff Selection Commission Board ਦੁਆਰਾ ਇਹ ਭਰਤੀ ਕੱਢੀ ਗਈ ਹੈ, ਜੋ ਕਿ ਪੂਰੇ ਇੰਡੀਆ ਦੇ ਵਿੱਚ ਭਰਤੀਆਂ ਨੂੰ ਦਸਵੀਂ, ਬਾਰ੍ਹਵੀਂ ਜਾਂ ਗ੍ਰੈਜੂਏਸ਼ਨ ਬੇਸ ਦੇ ਉੱਤੇ ਕੱਢਦਾ ਗਾ। ਜੇਕਰ ਆਪਾਂ ਬਈ ਇਸ ਪੋਸਟ ਦੀ ਭਰਤੀ ਦੀ ਫੀਸ ਦੀ ਗੱਲ ਕਰੀਏ ਤਾਂ ਸਾਰੇ ਕੈਂਡੀਡੇਟਾਂ ਵਾਸਤੇ ਸੌ ਰੁਪਇਆ ਰਹਿਣ ਵਾਲੀ ਹੈ। ਇਕੱਲੇ ਐਸ ਸੀ, ਐਸ ਟੀ ਜਾਂ ਇਸਤਰੀਆਂ, ਮਤਲਬ ਔਰਤਾਂ, ਲੜਕੀਆਂ ਨੂੰ ਛੱਡ ਕੇ ਬਾਕੀ, ਜਾਂ ਐਕਸ ਸਰਵਿਸਮੈਨ ਨੂੰ ਛੱਡ ਕੇ ਉਹਨਾਂ ਦੀ ਕੋਈ ਫੀਸ ਨਹੀਂ, ਬਾਕੀ ਸਭ ਦੀ ਬਈ ਸੌ ਰੁਪਇਆ ਫੀਸ ਹੈ ਇਸ ਪੋਸਟ ਦੀ। ਅਤੇ ਇਸ ਪੋਸਟ ਨੂੰ ਬਈ ਭਰਨ ਦੀ ਪ੍ਰਕਿਰਿਆ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ ਅਤੇ ਲਾਸਟ ਡੇਟ ਹੈ ਬਈ ਜਿਹੜੀ ਇਹਦੀ ਉਹ ਇੱਕੀ ਅਕਤੂਬਰ ਦੋ ਹਜ਼ਾਰ ਪੱਚੀ ਹੈ ਬਈ। ਅਤੇ ਫੀਸ ਜਮ੍ਹਾਂ ਕਰਨ ਦੀ ਜਿਹੜੀ ਡੇਟ ਹੈ ਉਹ ਬਾਈ ਅਕਤੂਬਰ ਦੋ ਹਜ਼ਾਰ ਪੱਚੀ ਹੈ। ਅਤੇ ਇਸ ਪੋਸਟ ਦੇ ਵਿੱਚ ਭਰਨ ਸਮੇਂ ਜੇਕਰ ਤੁਹਾਡੇ ਤੋਂ ਕੋਈ ਗਲਤੀ ਰਹਿ ਜਾਂਦੀ ਹੈ ਤਾਂ ਉਹਨੂੰ ਕਰੈਕਸ਼ਨ ਕਰਨ ਲਈ ਉਨੱਤੀ ਦਸ ਦੋ ਹਜ਼ਾਰ ਪੱਚੀ ਤੋਂ ਇਕੱਤੀ ਦਸ ਦੋ ਹਜ਼ਾਰ ਪੱਚੀ ਤੱਕ ਕਰੈਕਸ਼ਨ ਵਿੰਡੋ ਓਪਨ ਹੋਊਗੀ, ਤਾਂ ਉਸ ਸਮੇਂ ਤੁਸੀਂ ਆਪਣੇ ਨਾਮ ਜਾਂ ਜੈਂਡਰ ਦੇ ਵਿੱਚ ਕੋਈ ਵੀ ਗਲਤੀ ਆਈ ਹੈ ਕਿਸੇ ਵੀ ਪ੍ਰਕਾਰ ਦੀ, ਉਹਨੂੰ ਠੀਕ ਕਰ ਸਕਦੇ ਹੋ। ਇਸ ਦਾ ਜਿਹੜਾ ਬਈ ਪੋਸਟ ਦਾ ਕੰਪਿਊਟਰ ਬੇਸ ਪੇਪਰ ਹੋਣਾ ਹੈ ਉਹ ਦਸੰਬਰ ਦੋ ਹਜ਼ਾਰ ਪੱਚੀ ਜਾਂ ਜਨਵਰੀ ਦੋ ਹਜ਼ਾਰ ਛੱਬੀ ਦੇ ਵਿੱਚ ਵਿੱਚ ਹੋ ਜਾਵੇਗਾ। ਜੇਕਰ ਇਸ ਪੋਸਟ ਲਈ ਆਪਾਂ ਬਈ ਉਮਰ ਦੀ ਗੱਲ ਕਰੀਏ ਤਾਂ ਉਮਰ ਬਈ ਇਹਨਾਂ ਨੇ ਘੱਟੋ ਘੱਟ ਅਠਾਰਾਂ ਸਾਲ ਤੇ ਵੱਧੋ ਵੱਧ ਪੱਚੀ ਸਾਲ ਮੰਗੀ ਹੈ। ਤੇ ਐਸ ਸੀ ਤੇ ਬੀ ਸੀ ਨੂੰ ਜੋ ਤਿੰਨ ਸਾਲ ਤੇ ਪੰਜ ਸਾਲ ਦੀ ਛੋਟ ਆਉਂਦੀ ਉਹ ਇਸ ਪੋਸਟ ਵਿੱਚ ਮਿਲੂਗੀ। ਜੇਕਰ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਬਈ ਆਪਾਂ ਤਾਂ ਪਲੱਸ ਟੂ ਪਾਸ ਇਹਨਾਂ ਨੇ ਮੰਗਿਆ ਗਾ। ਤੇ ਬਾਕੀ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਬਾਰ੍ਹਵੀਂ ਬੇਸ ਦੀ ਇਹ ਭਰਤੀ ਹੈ ਬਈ। ਸੈਲਰੀ ਦੀ ਡਿਟੇਲ ਕਰੀਏ ਤਾਂ ਆਪਾਂ ਬਈ ਇੱਕੀ ਹਜ਼ਾਰ ਸੱਤ ਸੌ ਰੁਪਈਆ ਤੋਂ ਲੈ ਕੇ ਉਣੱਤਰ ਹਜ਼ਾਰ ਸੌ ਰੁਪਏ ਤੱਕ ਸੈਲਰੀ ਰਹਿਣ ਵਾਲੀ ਹੈ। ਤੇ ਗਰੁੱਪ ਸੀ ਦੀ ਬਈ ਇਹ ਪੋਸਟ ਹੈ।
ਹੁਣ ਤੁਸੀਂ ਬਈ ਵੈਕੈਂਸੀ ਉੱਤੇ ਇੱਕ ਨਜ਼ਰ ਮਾਰ ਲਓ। ਟੋਟਲ ਪੋਸਟਾਂ ਨੇ ਜਿਹੜੀਆਂ, ਇਹਨਾਂ ਦਾ ਬਈ ਸਕਰੀਨਸ਼ਾਟ ਲੈ ਲਓ ਤੁਸੀਂ। ਕਾਂਸਟੇਬਲ ਮੇਲ ਦੀਆਂ ਚੁਤਾਲੀ ਸੌ ਅੱਠ ਪੋਸਟਾਂ ਨੇ ਬਈ। ਕਾਂਸਟੇਬਲ ਮੇਲ ਐਕਸ ਸਰਵਿਸਮੈਨ ਦੀਆਂ ਦੋ ਸੌ ਪਚਾਸੀ ਪੋਸਟਾਂ ਨੇ। Constable male ex serviceman commando ਦੀਆਂ ਤਿੰਨ ਸੌ ਛਿਹੱਤਰ ਪੋਸਟਾਂ ਨੇ ਬਈ। ਕਾਂਸਟੇਬਲ ਫੀਮੇਲ ਦੀਆਂ ਚੌਵੀ ਸੌ ਛਿਆਨਵੇਂ ਪੋਸਟਾਂ ਨੇ ਬਈ। ਹੁਣ ਤੁਸੀਂ ਦੇਖ ਸਕਦੇ ਹੋ, ਮੇਲ ਤੇ ਫੀਮੇਲ ਦੋਨੋਂ ਇਸ ਪੋਸਟ ਨੂੰ ਭਰ ਸਕਦੇ ਨੇ, ਮਤਲਬ ਮੁੰਡੇ ਤੇ ਕੁੜੀਆਂ ਦੋਨੋਂ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਨੇ। ਸੋ ਇਸ ਪੋਸਟ ਲਈ ਬਈ ਜਿਹੜੇ ਡਾਕੂਮੈਂਟ ਚਾਹੀਦੇ ਨੇ, ਹੁਣ ਤੁਸੀਂ ਉਹ ਨੋਟ ਕਰ ਲਓ। ਸਭ ਤੋਂ ਪਹਿਲਾਂ ਤੁਹਾਡਾ ਆਧਾਰ ਕਾਰਡ, ਫੋਟੋ, ਸਾਈਨ ਤੇ ਜਿਹੜੀ ਵੀ ਮਤਲਬ ਪਲੱਸ ਟੂ ਤੇ ਟੈਂਥ ਦਾ ਸਰਟੀਫਿਕੇਟ ਤੇ ਤੁਹਾਡਾ ਆਧਾਰ ਕਾਰਡ ਹੋ ਗਿਆ ਬਈ, ਹੈ ਨਾ। ਇੱਕ ਜਿਵੇਂ ਜਿਹੜੀ ਵੀ ਕਾਸਟ ਨਾਲ ਤੁਸੀਂ ਸੰਬੰਧ ਰੱਖਦੇ ਹੋ, ਕਾਸਟ ਸਰਟੀਫਿਕੇਟ ਹੋ ਗਿਆ। ਇਹ ਡਾਕੂਮੈਂਟ ਲੈ ਕੇ ਤੁਸੀਂ ਆਪਣੇ ਕਿਸੇ ਵੀ ਨੇੜੇ ਦੇ ਕੈਫੇ ਦੇ ਉੱਤੇ ਇਹ ਪੋਸਟ ਭਰਵਾ ਸਕਦੇ ਹੋ ਜਾਂ ਤੁਸੀਂ ਸਾਡੇ ਤੋਂ ਇਹ ਪੋਸਟ ਭਰਵਾ ਸਕਦੇ ਹੋ। ਸੰਪਰਕ ਲਈ ਬਈ ਤੁਹਾਨੂੰ ਥੰਬਨੇਲ ਉੱਤੇ ਆਪਣਾ ਨੰਬਰ ਮਿਲ ਜੂਗਾ, ਉਸ ਤੋਂ ਬਈ ਸੰਪਰਕ ਕਰਕੇ ਸਾਨੂੰ ਡਾਕੂਮੈਂਟ ਭੇਜ ਕੇ ਆਪਣੇ ਤੁਸੀਂ ਇਹ ਪੋਸਟ ਸਾਡੇ ਤੋਂ ਭਰਵਾ ਸਕਦੇ ਹੋ ਜਾਂ ਤੁਸੀਂ ਆਪਣੇ ਨੇੜੇ ਦੇ ਕਿਸੇ ਵੀ ਕੈਫੇ ਤੋਂ ਇਹ ਪੋਸਟ ਭਰਵਾ ਸਕਦੇ ਹੋ। ਸੋ ਹੋਰ ਜ਼ਿਆਦਾ ਜਾਣਕਾਰੀ ਲਈ ਬਈ, ਇਸੇ ਤਰ੍ਹਾਂ ਦੀਆਂ ਵੀਡੀਓ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਘੰਟੀ ਦਾ ਬਟਨ ਵੀ ਦਬਾ ਲਿਓ, ਤਾਂ ਜੋ ਤੁਹਾਨੂੰ ਹਰ ਇੱਕ ਨੋਟੀਫਿਕੇਸ਼ਨ ਪੋਸਟਾਂ ਨਾਲ ਸੰਬੰਧਿਤ ਮਿਲਦੀ ਰਹੇ। ਸੋ ਅੱਜ ਦੀ ਵੀਡੀਓ ਵਿੱਚ ਬਈ ਇੰਨਾ ਹੀ, ਮਿਲਦੇ ਹਾਂ ਜਲਦ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।